Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਜਦੋਂ ਦੀਨ ਦੁਨੀਆ ਦੇ ਵਾਲੀ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਤਾਰਪੁਰ ਸਾਹਿਬ ਵਿੱਚ ਨਿਵਾਸ ਕਰ ਰਹੇ ਸਨ, ਤਦ ਬੇਅੰਤ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ। ਇੱਕ ਵਾਰੀ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਰਸਤੇ ਵਿੱਚ ਆਉਂਦਿਆਂ ਰਾਵਲ ਦੇ ਇਲਾਕੇ ਕੋਲ ਕੁਝ ਸਿੱਧ ਮਿਲੇ ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਸਤਿਗੁਰਾਂ ਦੇ ਦਰਸ਼ਨ ਕਰਕੇ ਕੀ ਲਾਭ ਪ੍ਰਾਪਤ ਹੁੰਦਾ ਹੈ। ਸਾਡੇ ਵਿੱਚੋਂ ਕੁਝ ਸੱਜਣਾਂ ਨੇ ਕਿਹਾ ਕਿ ਸਤਿਗੁਰਾਂ ਦੇ ਦਰਸ਼ਨ ਕਰਕੇ ਸਾਨੂੰ ਇੱਕ ਮਹੀਨਾ ਸ਼ਾਂਤੀ ਰਹਿੰਦੀ ਹੈ। ਕੁਝ ਨੇ ਕਿਹਾ ਇੱਕ ਸਾਲ ਭਰ ਸ਼ਾਂਤੀ ਰਹਿੰਦੀ ਹੈ। ਕਈਆਂ ਨੇ ਕਿਹਾ ਸਾਨੂੰ ਸਤਿਗੁਰਾਂ ਦੇ ਦਰਸ਼ਨ ਕਰਕੇ ਸਦਾ ਹੀ ਸ਼ਾਂਤੀ ਬਣੀ ਹੀ ਰਹਿੰਦੀ ਹੈ। ਐਸੇ ਬਚਨ ਸੁਣ ਕੇ ਦੀਨ ਦਿਆਲ ਸਤਿਗੁਰੂ ਸਾਨੂੰ ਸਿੱਧ ਕਹਿਣ ਲੱਗੇ ਕਿ ਤੁਸੀਂ ਤਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਸੰਸਾਰ ਸਮੁੰਦਰ ਤੋਂ ਤਰ ਜਾਓਗੇ, ਪਰ ਤੁਸੀਂ ਆਪਣੀਆਂ ਕੁਲਾਂ ਦਾ ਉਧਾਰ ਕਰਨ ਵਾਸਤੇ ਵੀ ਕੁਝ ਉਪਾਅ ਕੀਤਾ ਹੈ ਕਿ ਨਹੀਂ? ਜਦ ਸਿੱਧਾਂ ਨੇ ਸਾਨੂੰ ਇਹ ਸਵਾਲ ਕੀਤਾ ਤਾਂ ਅਸਾਂ ਸਾਰਿਆਂ ਨੇ ਸਿੱਧਾਂ ਨੂੰ ਕਿਹਾ ਕਿ ਇਸ ਵਾਰ ਅਸੀਂ ਸਤਿਗੁਰਾਂ ਕੋਲ ਇਹੋ ਬੇਨਤੀ ਕਰਕੇ ਪੁੱਛਾਂਗੇ ਕਿ ਸਾਡੀਆਂ ਕੁਲਾਂ ਦਾ ਉਧਾਰ ਕਿਵੇਂ ਹੋਵੇਗਾ। ਇਸ ਲਈ ਸਤਿਗੁਰੂ ਜੀ, ਤੁਸੀਂ ਕਿਰਪਾ ਕਰਕੇ ਸਾਨੂੰ ਸਾਡੀਆਂ ਕੁਲਾਂ ਦੇ ਉਧਾਰ ਕਰਨ ਵਾਸਤੇ ਕੋਈ ਉਪਾਅ ਦੱਸੋ। ਤਦ ਸਤਿਗੁਰੂ ਜੀ ਕਹਿਣ ਲੱਗੇ, ਹੇ ਸਿੱਖੋ, ਜੋ ਅਸੀਂ ਅੰਮ੍ਰਿਤ ਰੂਪ ਬਾਣੀ ਰਚ ਰਹੇ ਹਾਂ, ਜੋ ਇਸ ਨਾਲ ਲੱਗਣਗੇ ਉਹਨਾਂ ਦਾ ਅਤੇ ਉਹਨਾਂ ਦੀਆਂ ਕੁਲਾਂ ਦਾ ਉਧਾਰ ਹੋ ਜਾਵੇਗਾ, ਕਿਉਂਕਿ ਅੰਮ੍ਰਿਤ ਰੂਪ ਬਾਣੀ ਵਿੱਚ ਕੇਵਲ ਨਾਮ ਰੂਪੀ ਧਨ ਨੂੰ ਇਕੱਤਰ ਕਰਨ ਦਾ ਉਪਦੇਸ਼ ਹੈ। ਐਸੇ ਬਚਨ ਕਰਦਿਆਂ ਸਤਿਗੁਰਾਂ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਮਾਰੂ ਮਹੱਲਾ ਪਹਿਲਾ। ਇਹੋ ਧਨ ਸਰਬ ਰਹਿਆ ਭਰਪੂਰ, ਮਨਮੁਖ ਫਿਰਹਿ ਸੇ ਜਾਣੈ ਦੂਰ। ਹੇ ਗੁਰਸਿੱਖੋ, ਇਹ ਨਾਮ ਰੂਪੀ ਧਨ ਸਾਰੀਆਂ ਥਾਵਾਂ ਵਿੱਚ ਭਰਪੂਰ ਵਿਆਪਕ ਹੋ ਰਿਹਾ ਹੈ। ਇਹ ਨਾਮ ਰੂਪੀ ਧਨ ਭਗਤ ਜਨਾਂ ਦੇ ਚਿੱਤਾਂ ਨੂੰ ਲਬਾ ਲਬ ਆਨੰਦ ਦੇ ਨਾਲ ਭਰ ਕੇ ਫਿਰ ਪੂਰਤ ਹੋ ਰਿਹਾ ਹੈ। ਸਾਰਿਆਂ ਥਾਵਾਂ ਵਿੱਚ ਪਰਮੇਸ਼ਰ ਨੂੰ ਪੂਰਨ ਵਿਖਾਉਣ ਵਾਲਾ ਹੈ। ਸੋ ਜਿਹੜੇ ਆਪਣੇ ਮਨ ਨੂੰ ਮੁਖੀ ਬਣਾਉਣ ਵਾਲੇ ਮਨਮੁਖ ਪੁਰਖ ਆ, ਉਹ ਸਦਾ ਜੂਨਾਂ ਵਿੱਚ ਤੁਰੇ ਫਿਰਦੇ, ਕਿਉਂਕਿ ਉਹ ਮਨਮੁਖ ਪਰਮੇਸ਼ਰ ਨਾਮ ਨੂੰ ਸਦਾ ਹੀ ਦੂਰ ਜਾਣਦੇ ਆ। ਸੋ ਧਨ ਵਖਰ ਨਾਮ ਹਿਰਦੈ ਹਮਾਰੈ, ਜਿਸ ਤੂੰ ਦੇਹ ਤਿਸੈ ਨਿਸਤਾਰੈ। ਰਹਾਉ।
ਜਿਹੜਾ ਨਾਮ ਰੂਪੀ ਧਨ ਸਾਰਿਆਂ ਥਾਵਾਂ ਵਿੱਚ ਵਿਆਪਕ ਹੋ ਰਿਹਾ, ਉਹ ਨਾਮ ਧਨ ਰੂਪ ਲਾਭਦਾਇਕ ਵਖਰ ਸੌਦਾ ਸਾਡੇ ਹਿਰਦੈ ਹਿਰਦੇ ਵਿੱਚ ਵਸਿਆ ਹੋਇਆ ਹੈ। ਅਸੀਂ ਤਾਂ ਸਾਰੇ ਸੰਸਾਰ ਨੂੰ ਬਖਸ਼ਾਉਣ ਵਾਲੇ ਪਰਮੇਸ਼ਰ ਅੱਗੇ ਇਉਂ ਬੇਨਤੀ ਕਰਦੇ ਹਾਂ ਕਿ ਹੇ ਪਰਮੇਸ਼ਰ, ਜਿਸ ਨੂੰ ਤੂੰ ਆਪ ਜਿਹੜਾ ਆਪ ਗੁਰਾਂ ਦੁਆਰਾ ਬਖਸ਼ ਦੇਵੇਂ, ਉਸ ਨੂੰ ਨਾਮ ਅੰਮ੍ਰਿਤ ਦੀ ਦਾਤ ਦੇ ਕੇ ਸੰਸਾਰ ਸਮੁੰਦਰ ਤੋਂ ਤਾਰ ਦਿੰਦਾ ਹੈ। ਰਹਾਉ। ਨਾ ਇਹ ਧਨ ਜਲੈ ਨਾ ਤਸਕਰ ਲੈ ਜਾਏ। ਪਾਤਸ਼ਾਹ ਹੋਰ ਦੱਸਦੇ, ਜਿਹੜਾ ਨਾਮ ਧਨ ਆ ਇਹ ਪ੍ਰਤੱਖ ਅੱਗ ਵਿੱਚ ਸੜਦਾ ਨਹੀਂ ਅਤੇ ਨਾ ਹੀ ਇਸ ਨਾਮ ਧਨ ਨੂੰ ਕੋਈ ਤਸਕਰ ਚੋਰ ਚੁਰਾ ਕੇ ਲੈ ਜਾ ਸਕਦਾ। ਦੁਨੀਆ ਦੇ ਹੋਰ ਸਾਰੇ ਧਨ ਜਿਹੜੇ ਆ ਉਹ ਅੱਗ ਵਿੱਚ ਵੀ ਸੜ ਜਾਂਦੇ, ਮਿੱਟੀ ਵਿੱਚ ਗਲ ਜਾਂਦੇ, ਪਾਣੀ ਵਿੱਚ ਰੁੜ ਜਾਂਦੇ, ਚੋਰ ਚੁਰਾ ਕੇ ਲੈ ਜਾ ਸਕਦਾ। ਪਰ ਮਹਾਰਾਜ ਕਹਿੰਦੇ ਨਾਮ ਧਨ ਨੂੰ ਨਾ ਤਾਂ ਚੋਰ ਲੱਗ ਸਕਦਾ ਹੈ, ਨਾ ਚੁਰਾ ਸਕਦਾ ਹੈ, ਨਾ ਅੱਗ ਸਾੜ ਸਕਦੀ ਹੈ। ਨਾ ਇਹੋ ਧਨ ਡੂਬੈ ਨਾ ਇਸ ਧਨ ਕੋ ਮਿਲੈ ਸਜਾਏ। ਹਾਂ, ਇਹ ਨਾਮ ਰੂਪੀ ਧਨ ਪ੍ਰਤੱਖ ਪਾਣੀ ਵਿੱਚ ਡੁੱਬਦਾ ਵੀ ਨਹੀਂ, ਨਾ ਹੀ ਇਸ ਨਾਮ ਧਨ ਨੂੰ ਲੋਕ ਡੰਡ, ਦੇਵ ਡੰਡ ਆ ਇਤਿਆਦਿ ਜਿਹੜੇ ਰਾਜ ਡੰਡ, ਪਿੱਤਰ ਡੰਡ, ਕੋਈ ਵੀ ਸਜ਼ਾ ਨਹੀਂ ਮਿਲਦੀ, ਉਹ ਨਹੀਂ ਮਿਲਦੀ ਕੋਈ ਸਜ਼ਾ। ਜਿਹੜੀ ਰਾਜ ਡੰਡ ਇਤਿਆਦਿ ਆ, ਕੋਈ ਵੀ ਸਜ਼ਾ ਨਹੀਂ ਮਿਲਦੀ। ਕਹਿੰਦੇ ਇਹ ਨਾਮ ਰੂਪੀ ਧਨ ਕਾਲ, ਤ੍ਰਿਸ਼ਨਾ, ਈਰਖਾ ਰੂਪੀ ਅਗਨੀ ਨਾਲ ਨਹੀਂ ਸੜਦਾ, ਨਾ ਹੀ ਇਸ ਨਾਮ ਧਨ ਨੂੰ ਕਾਮ ਕ੍ਰੋਧ ਰੂਪੀ ਚੋਰ ਚੁਰਾ ਕੇ ਲੈ ਜਾ ਸਕਦਾ। ਇਹ ਨਾਮ ਰੂਪੀ ਧਨ ਪਦਾਰਥਾਂ ਰੂਪੀ ਪਾਣੀ ਵਿੱਚ ਵੀ ਡੁੱਬਦਾ ਨਹੀਂ। ਇਸ ਨਾਮ ਰੂਪੀ ਧਨ ਨੂੰ ਕੋਈ ਵੀ ਸਜ਼ਾ ਵੀ ਨਹੀਂ ਮਿਲਦੀ। ਇਸ ਧਨ ਕੀ ਦੇਖੋ ਵਡਿਆਈ, ਸਹਿਜੇ ਮਾਤੇ ਅਨਦਿਨ ਜਾਈ। ਪਾਤਸ਼ਾਹ ਫਰਮਾਉਂਦੇ, ਹੇ ਭਾਈ, ਇਹ ਨਾਮ ਧਨ ਦੀ ਵਡਿਆਈ ਮਹਿਮਾ ਵੇਖਣਾ ਕਰੋ ਕੈਸੀ ਹੈ। ਮਹਾਰਾਜ ਕੈਸੀ ਹੈ? ਕਹਿੰਦੇ ਜਿਨ੍ਹਾਂ ਦਾ ਮਨ ਸਹਿਜੇ ਸੁੱਤੇ ਸਿੱਧ ਨਾਮ ਵਿੱਚ ਮਾਤੇ ਮਸਤ ਹੋ ਗਿਆ, ਉਹਨਾਂ ਦਾ ਅਨਦਿਨ ਰਾਤ ਦਿਨ ਸਹਿ ਸਰੂਪ ਦੇ ਰੰਗ ਵਿੱਚ ਗੁਜ਼ਰਦਾ ਜਾਂਦਾ। ਉਹਨਾਂ ਦੀ ਅੰਨ ਦਿਨ ਅਵਿਦਿਆ ਰੂਪੀ ਅੰਨ ਦੀ ਰਾਤ ਚਲੀ ਜਾਂਦੀ ਹੈ ਤੇ ਗਿਆਨ ਰੂਪੀ ਦਿਨ ਜਾਈ ਕੀਏ ਪੈਦਾ ਹੋ ਜਾਂਦਾ। ਇਹ ਇੱਕ ਬਾਤ ਅਨੂਪ ਸੁਨਹੁ ਨਰ ਭਾਈ। ਇੱਕ ਅਨੂਪ ਉਪਮਾ ਤੋਂ ਰਹਿਤ ਇਹ ਬਾਤ ਗੱਲ ਹੈ, ਇਸ ਨੂੰ ਹੇ ਨਰ ਪੁਰਖੋ ਤੇ ਚੇਤਨ ਦੀ ਅੰਸ਼ ਹੋਣ ਕਰਕੇ ਭਾਈ ਭਰਾਵੋ ਤੁਸੀਂ ਸੁਣਨਾ ਕਰੋ। ਹੇ ਪੁਰਖੋ, ਭਾਵਨਾ ਦੇ ਨਾਲ ਸੁਣਨਾ ਕਰੋ। ਇਸ ਧਨ ਬਿਨ ਕਹੋ ਕਿਨੈ ਪਰਮਗਤ ਪਾਈ।
ਹਾਂ, ਇਹ ਤਾਂ ਦੱਸਣਾ ਕਰੋ ਹੇ ਭਾਈ, ਇਸ ਨਾਮ ਰੂਪੀ ਧਨ ਤੋਂ ਬਗੈਰ ਦੱਸੋ ਖਾਂ ਭਲਾ ਕਿਸੇ ਨੇ ਕੈਵਲ ਮੁਕਤੀ ਪਾਉਣਾ ਕੀਤੀ ਹੈ, ਭਾਵ ਨਹੀਂ ਪਾਉਣਾ ਕੀਤੀ। ਭਣਤ ਨਾਨਕ ਅਕਥ ਕੀ ਕਥਾ ਸੁਣਾਏ। ਸਤਿਗੁਰੂ ਜੀ ਭਣਤ ਉਚਾਰਨ ਕਰਦੇ ਹਨ, ਹੇ ਭਾਈ, ਅਸੀਂ ਤੁਹਾਨੂੰ ਅਕਥ ਕਥਨ ਤੋਂ ਰਹਿਤ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸਰੂਪ ਲਖਣਾ ਵਾਲੀ ਕਥਾ ਸੁਣਾਉਂਦੇ ਹਾਂ। ਸਤਿਗੁਰ ਮਿਲੈ ਤਾਂ ਇਹੋ ਧਨ ਪਾਏ। ਹੇ ਭਾਈ, ਜੇਕਰ ਪੂਰੇ ਸਤਿਗੁਰੂ ਜੀ ਮਿਲੈ ਪ੍ਰਾਪਤ ਹੋ ਜਾਣ ਤਦ ਇਹ ਨਾਮ ਰੂਪੀ ਧਨ ਪਾਇਆ ਜਾਂਦਾ ਹੈ। ਮਾਰੂ ਮਹੱਲਾ ਪਹਿਲਾ। ਸਤਿਗੁਰਾਂ ਦੇ ਪਾਸ ਕਰਤਾਰਪੁਰ ਸਾਹਿਬ ਇੱਕ ਜੋਗੀ ਆਇਆ। ਉਸਨੇ ਸਤਿਗੁਰਾਂ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ ਮੈਨੂੰ ਜੋਗ ਮਾਰਗ ਬਾਰੇ ਦੱਸਣਾ ਕਰੋ। ਤਾਂ ਸਤਿਗੁਰਾਂ ਸਤਿਗੁਰੂ ਜੀ ਨੇ ਪਹਿਲਾਂ ਉਸ ਜੋਗੀ ਨੂੰ ਜੋਗ ਮਾਰਗ ਬਾਰੇ ਦੱਸਦੇ ਹਨ, ਫਿਰ ਨਾਲ ਗਿਆਨ ਜੋਗ ਬਾਰੇ ਵੀ ਕਥਨ ਕਰਨਗੇ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋ ਸੰਬੰਧ ਕੀਜੈ। ਸੋ ਇਸ ਦਾ ਪਾਠ ਜੋ ਹੈ ਉਹ ਡੈਸ਼ ਲਗਾ ਕੇ ਵੱਖਰਾ ਵੱਖਰਾ ਕਰਨਾ। ਕਈ ਵਾਰੀ ਅਸੀਂ ਵੇਖਿਆ ਉਹ ਕਰ ਜਾਂਦੇ ਸੂਰ ਸਰ, ਸੂਰ ਸਰ ਉਸਲੈ, ਇਸ ਤਰ੍ਹਾਂ ਕਈ ਪੜ੍ਹ ਜਾਂਦੇ। ਸੋ ਖਿਮਾ ਚਾਹੁੰਦੇ ਆ। ਰਹੋ ਵਿਚਾਰ। ਸੂਰ ਸਰ ਸੋਸਲੈ, ਹੇ ਜੋਗੀ ਤੂੰ ਸੂਰਜ ਦੀ ਸੱਜੀ ਸੁਰ ਸੁਰ ਪਿੰਗਲਾ ਦੁਆਰਾ ਪ੍ਰਾਣਾਂ ਨੂੰ ਸੋਸ ਲੈ, ਸੋਖ ਖਿੱਚ ਲੈਣਾ ਕਰ, ਭਾਵ ਸਵਾਸਾਂ ਨੂੰ ਅੰਦਰੋਂ ਬਾਹਰ ਕੱਢ ਲੈਣਾ ਕਰ। ਅਤੇ ਸੋਮ ਸਰ ਪੋਖ ਲੈ, ਸੋਮ ਚੰਦਰਮਾ ਦੀ ਖੱਬੀ ਸੁਰ ਇੜਾ ਦੁਆਰਾ ਸਵਾਸਾਂ ਨੂੰ ਪੋਖ ਲੈ, ਪੂਰਤ ਭਾਵ ਚੜ੍ਹਾ ਲੈਣਾ ਕਰ। ਇਸ ਜੁਗਤ ਦੀ ਜਿਹੜੀ ਜੁਗਤੀ ਕਰਕੇ ਜੋ ਮਰਤ ਪੌਣ ਸਵਾਸ ਹਨ ਉਹਨਾਂ ਨੂੰ ਕਹਿੰਦੇ ਇੜਾ ਪਿੰਗਲਾ ਦੁਆਰਾ ਸੁਖਮਨਾ ਵਿੱਚ ਸੰਬੰਧ ਕੀਜੈ, ਸੰਬੰਧ ਕਰਨਾ ਕਰ ਲੈ, ਭਾਵ ਤ੍ਰਿਕੁਟੀ ਵਿੱਚ ਪ੍ਰਾਣਾਂ ਦੇ ਚੜ੍ਹਾਉਣ ਦਾ ਤੁਅੱਲਕ ਸੰਬੰਧ ਪਾਉਣਾ ਕਰ। ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ। ਜੋ ਮਨ ਮੀਨ ਮੱਛੀ ਦੀ ਨਿਆਈ ਚਪਲ ਚੰਚਲਤਾ ਦੇ ਸਹਿਤ ਇਸ ਮਨ ਨੂੰ ਕਹਿੰਦੇ ਜੋਗ ਦੀ ਜੁਗਤੀ ਨਾਲ ਤ੍ਰਿਕੁਟੀ ਸੁਖਮਨਾ ਦੇ ਵਿੱਚ ਰੋਕ ਰੱਖਣਾ ਕਰ। ਫਿਰ ਹੰਸ ਜੀਵ ਆਤਮਾ ਵਾਸ਼ਨਾ ਕਰਕੇ ਲੋਕ ਪਰਲੋਕ ਵਿੱਚ ਉਡਾਰੀ ਨਹੀਂ ਮਾਰੇਗਾ, ਤੇਰਾ ਜੀਵ ਆਤਮਾ ਉਡਾਰੀ ਮਾਰ ਕੇ ਕਾਲ ਦੇ ਵਸ ਨਹੀਂ ਪਵੇਗਾ ਅਤੇ ਨਾ ਹੀ ਤੇਰੀ ਦੇਹ ਰੂਪੀ ਕੰਧ ਹਜ਼ਾਰਾਂ ਵਰ੍ਹੇ ਤੱਕ ਛੀਜੈ ਨਾਸ਼ ਹੋਵੇਗੀ।
ਮੂੜੇ ਕਾਇ ਚੇ ਭਰਮ ਭੁੱਲਾ ਨਹਿ ਚੀਨਿਆ ਪਰਮਾਨੰਦ ਬੈਰਾਗੀ। ਰਹਾਉ। ਹੇ ਮੂੜੇ, ਬੇਸਮਝ ਮੂਰਖ ਬਿਖਈ ਪੁਰਖਾ, ਤੂੰ ਕਾਇ ਚੇ ਕਿਸ ਵਾਸਤੇ ਭਰਮ ਵਿੱਚ ਭੁੱਲਾ ਰਿਹਾ ਹੈ? ਕਿਉਂਕਿ ਤੂੰ ਸੰਸਾਰ ਵੱਲੋਂ ਬੈਰਾਗੀ ਵੈਰਾਗਵਾਨ ਹੋ ਕੇ ਪਰਮਾਨੰਦ ਵੱਡੇ ਆਨੰਦ ਵਾਲੇ ਸੱਚ ਸਰੂਪ ਨੂੰ ਚੀਨਿਆ ਜਾਣਿਆ ਨਹੀਂ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ, ਪ੍ਰਾਤ ਤਜ ਛੋੜ ਤਉ ਅਪਿਓ ਪੀਜੈ। ਹੇ ਜੋਗੀ, ਅਜਰ ਅਜਿਰ ਕਹੀਏ ਪੌਣ ਸਵਾਸ ਪਾਨ ਤੇ ਅਪਾਨ ਵਾਯੂ ਨੂੰ ਗਹੁ ਪਕੜ ਕੇ ਜਾਰ ਜਰ ਲੈਣਾ ਕਰ, ਭਾਵ ਦਸਵੇਂ ਦੁਆਰ ਵਿੱਚ ਚੜਾਉਣਾ ਕਰ। ਨਾ ਜਰੇ ਵਾਲ ਵਾਲੇ ਨਾ ਜਰੇ ਜਾਣ ਵਾਲੇ ਸੁਆਸਾਂ ਨੂੰ ਪਕੜ ਕੇ ਪ੍ਰਾਣਾਯਾਮ ਦੁਆਰਾ ਜਾਲ ਲੈਣਾ ਕਰ। ਨਾਸ਼ ਕਰ ਲੈ ਭਾਵ ਆਵਾ ਗਾਉਣ ਦੀ ਹਰਕਤ ਹਟਾ ਕੇ ਤ੍ਰਿਕੁਟੀ ਵਿੱਚ ਟਿਕਾ ਲੈਣਾ ਕਰ। ਅਮਰ ਭਾਵ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਗਹੁ ਪਕੜ ਕੇ ਮਾਰ ਲੈਣਾ ਕਰ। ਆਸਰੀ ਸੰਪਦਾ ਨੂੰ ਪਕੜ ਕੇ ਦੈਵੀ ਸੰਪਦਾ ਦੀ ਸ਼ਕਤੀ ਨਾਲ ਅਭਾਵ ਕਰਕੇ ਤਜ ਕਹੀਏ ਤਿਆਗਣੇ ਯੋਗ ਭ੍ਰਾਂਤ ਭ੍ਰਾਂਤੀ ਨੂੰ ਛੱਡ ਦੇਣਾ ਕਰ। ਜਿਸ ਭ੍ਰਾਂਤੀ ਨੇ ਪਰਮੇਸ਼ਰ ਦੇ ਆਨੰਦ ਨੂੰ ਤਿਆਗ ਛੱਡਿਆ ਹੈ, ਉਸ ਨੂੰ ਛੱਡ ਦੇਣਾ ਕਰ। ਤਉ ਕਹੀਏ ਤਦ ਤੂੰ ਦਸਵੇਂ ਦੁਆਰ ਵਿੱਚੋਂ ਅਪਿਓ ਪੀਜੈ, ਜੋਗਾ ਆਨੰਦ ਰੂਪੀ ਅਪਿਓ ਅੰਮ੍ਰਿਤ ਰਸ ਨੂੰ ਪੀਣਾ ਕਰੇਗਾ। ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ। ਜੋ ਮਨ ਕਹਿੰਦੇ ਮੱਛੀ ਦੀ ਨਿਆਈ ਚੰਚਲਤਾ ਦੇ ਸਹਿਤ ਆ, ਬੜਾ ਚੰਚਲ ਮਨ ਹੈ। ਇਸ ਮਨ ਨੂੰ ਭਾਉ ਭਗਤੀ ਦੀ ਜੁਗਤੀ ਦੁਆਰਾ ਰੋਕ ਕੇ ਰੱਖਣਾ ਕਰ। ਫਿਰ ਹੰਸ ਜੀਵ ਆਤਮਾ ਵਾਸ਼ਨਾ ਰੂਪੀ ਉਡਾਰੀ ਮਾਰ ਕੇ ਲੋਕ ਪਰਲੋਕ ਵਿੱਚ ਗਮਨ ਨਹੀਂ ਕਰੇਗਾ ਅਤੇ ਨਾ ਹੀ ਸੂਖਮ ਸਥੂਲ ਕਾਰਨ ਕੰਧ ਦੇਹਾਂ ਵਿੱਚ ਪੈ ਕੇ ਨਾਸ਼ ਹੋਣਾ ਕਰੇਗਾ, ਭਾਵ ਅਖੰਡ ਚੇਤਨ ਦੇਹ ਦੀ ਪ੍ਰਾਪਤੀ ਹੋ ਜਾਵੇਗੀ। ਅੱਗੇ ਫਿਰ ਪ੍ਰਸ਼ਨ ਕੀਤਾ, ਸਤਿਗੁਰੂ ਜੀ, ਇਹ ਬ੍ਰਹਮਾਨੰਦ ਦੀ ਦਾਤ ਕਿੱਥੋਂ ਪ੍ਰਾਪਤ ਹੋਵੇਗੀ? ਪਾਤਸ਼ਾਹ ਉੱਤਰ ਦੇ ਰਹੇ ਆ, ਭਣਤ ਨਾਨਕ ਜਨੋ ਰਵੈ ਜੇ ਹਰ ਮਨੋ, ਮਨ ਪਵਨ ਸਿਓ ਅੰਮ੍ਰਿਤ ਪੀਜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਜੋਗੀ ਜਨ, ਜੇਕਰ ਪਰਮੇਸ਼ਰ ਨੂੰ ਮਨੋ ਮਨ ਲਾ ਕੇ ਰਵੈ ਉਚਾਰਨ ਕਰੀਏ ਤੇ ਮਨ ਨੂੰ ਨਾਲ ਸ਼ਰਵਣ ਕਰਨ ਵਿੱਚ ਲਾਉਣਾ ਕਰੀਏ, ਪਵਨ ਸੁਆਸਾਂ ਨਾਲ ਸਿਮਰਨ ਕਰੀਏ, ਮਨ ਤੇ ਸੁਆਸਾਂ ਨੂੰ ਨਾਲ ਮਿਲਾ ਕੇ ਜੋਗਾਨੰਦ ਰੂਪੀ ਅੰਮ੍ਰਿਤ ਰਸ ਨੂੰ ਪੀਣਾ ਕਰੀਏ, ਮਨ ਨੂੰ ਪਵਨ ਵਾਸ਼ਨਾ ਤੋਂ ਰਹਿਤ ਕਰਕੇ ਪਵਿੱਤਰ ਕਰਕੇ ਇਹਦੇ ਸਾਥ ਬ੍ਰਹਮਾਨੰਦ ਰੂਪੀ ਅੰਮ੍ਰਿਤ ਰਸ ਨੂੰ ਪੀਣਾ ਕਰੀਏ। ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ। ਜੋ ਮਨ ਕਹਿੰਦੇ ਮੱਛੀ ਦੀ ਨਿਆਈ ਚੰਚਲਤਾ ਦੇ ਸਹਿਤ ਉਸ ਮਨ ਨੂੰ ਭਾਉ ਭਗਤੀ ਦੀ ਜੁਗਤੀ ਦੁਆਰਾ ਰੋਕ ਕੇ ਰੱਖਣਾ ਕਰ, ਫਿਰ ਜੀਵ ਆਤਮਾ ਲੋਕ ਪਰਲੋਕ ਚੁਰਾਸੀ ਲੱਖ ਜੂਨਾਂ ਵਿੱਚ ਪੈਂਡ ਰੂਪ ਉਡਾਰੀਆਂ ਨਹੀਂ ਮਾਰੇਗਾ। ਭਾਵ ਅਖੰਡ ਚੇਤਨ ਦੇਹ ਨੂੰ ਪਾ ਕੇ ਕਦੇ ਵੀ ਨਾਸ਼ ਨਹੀਂ ਹੋਣਾ ਪਵੇਗਾ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।